ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਕੀ ਕੱਦੂ ਕਰ ਆਂਦਾ ਪਨੀਰੀ ਵਾਲਾ ਪਿੰਡ, ਤੇ ਬੰਦੇ ਆ ਜਾਣਗੇ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਇੱਥੇ। ਤੇ ਦੋ ਕਿੱਲੇ ਮੱਕੀ ਵਾਲੇ ਭਰਤੇ ਸੀ ਆਪਾਂ, ਜਿਹੜੀ ਉਦਣ ਸ਼ਾਮ ਨੂੰ ਵੱਢੀ ਆ। ਤੇ ਉਧਰ ਕੈਮ ਵਾਲੇ ਕੱਦੂ ਹੋਊਗਾ ਕੱਲ੍ਹ ਨੂੰ ਹੁਣ। ਤੇ ਉਧਰ ਮੋਟਰ ਚੱਲੀ ਨਹੀਂ ਸੀ ਅੱਜ, ਟਰਾਂਸਫਾਰਮਰ ਨੂੰ ਮੈਨੂੰ ਲੱਗਦਾ ਸੁੱਚ ਜੀ ਨੂੰ ਪ੍ਰੋਬਲਮ ਸੀ ਕਹਿੰਦੇ। ਬਾਕੀ ਪਾਲੀ ਲੱਗਿਆ ਹੋਇਆ ਧੜ ਜੀ ਖਿਲਾਰਨ ਵੱਡੇ ਟਰੈਕਟਰ ਨਾਲ, ਕੱਦੂ ਦਾ ਆਪਣਾ ਛੋਟੇ ਮਗਰੀ ਚੱਲਦਾ ਜਾਣੀ ਰੂਟਾਵੇਟਰ ਜਿਹੜਾ। ਤੇ ਆਹ ਜਿਹੜਾ ਆਪਾਂ ਪਹਿਲਾਂ ਸਟਾਰਟ ਕੀਤਾ ਸੀ ਝੋਨਾ, ਇਹ ਤੁਰ ਪਿਆ ਵਧੀਆ ਪੂਰਾ। ਉਹ ਪਹਿਲਾਂ ਲੱਗਿਆ ਹੋਇਆ ਗੇਟ 'ਚ, ਇਹ ਬਾਅਦ 'ਚ ਲੱਗਿਆ ਸੀਗਾ ਇਦੋਂ ਪੁਦੀਨੇ ਵਾਲੇ 'ਚ। ਸਿੱਧਾ ਲਾਉਣਾ ਸੀ ਜਿਹੜਾ ਇਹ, ਫਿਰ ਕੱਦੂ ਕਰਨਾ ਪੈ ਗਿਆ ਸੀ ਆਪਾਂ ਨੂੰ। ਮੇਸੀ ਲੀੜੇ ਲਾਈ ਖੜਾ ਧੁੱਪੇ। ਇਹ ਵੱਟ ਜੀ ਸੀਗੀ ਉਹ ਜਿਹੜੀ ਉੱਤੇ ਲਿਪੇ ਜਿਹੀ ਵਾਲੀ, ਉਹ ਹਿਲਾਉਂਦਾ ਪਾਲੀ। ਟਰੈਕਟਰ ਇੱਥੇ ਆ ਗਿਆ ਸੀ ਇਹ। ਬਾਕੀ ਰੂਟਾਵੇਟਰ ਨੇ ਖਿੱਚ ਲੈਣਾ ਇੱਧਰ ਉੱਧਰ ਜੇ ਨੂੰ, ਇਹਨੂੰ ਕਰ ਦੂਗਾ ਸੈੱਟ ਬੈਟ, ਕੋਈ ਬਾਹਲਾ ਚੱਕਰ ਨਹੀਂ ਹੈ ਹੁੰਦਾ ਇਹ ਧੜ ਵਾਲਾ, ਕਿਉਂਕਿ ਉਹ ਤੇ ਹਜੇ ਪਾਣੀ ਨਹੀਂ ਚੜਿਆ। ਉਹ ਕਹੀ ਲਿਆ ਕੇ ਖੋਲ ਦੇਣੇ ਅਸੀਂ ਵੱਟਾਂ ਜੀਆਂ, ਆਹ ਪਾਣੀ ਜਾਊਗਾ। ਆ ਇੱਥੇ ਵੱਟ ਆ।
ਰਾਤ ਨੂੰ ਬੰਦ ਹੋਏਗਾ। ਇਹ ਆ ਕਹਿੰਦਾ ਸੀ ਬਾਲੂ ਦੇ ਅੱਜ ਦਾ ਦਿਨ ਛੱਡ ਦੇਗਾ ਨਾ, ਸਵੇਰੇ ਕਰ ਦਾਂਗੇ ਤਾਂ ਵਧੀਆ ਹੋਊਗਾ। ਮਿੱਟੀ ਬਾਰੇ ਨਹੀਂ ਹੈ, ਤੂੜੀ ਹੋਈ ਸੀਗਾ।
ਆ ਤੂੜੀ ਹੋਈ ਆ, ਉਹ ਖਲੇਪੜ ਜਿਹੀ ਆ ਉੱਪਰਲੇ, ਉਹ ਜਿਹੜੀ ਲਿਪੀ ਹੋਈ ਆ, ਉਹਦਾ ਮਿਲ ਜਾਣੀ ਆ, ਰੂਟਾਵੇਟਰ ਚੱਲਿਆ ਨਾ।
ਹਾਂ, ਉਹ ਹੀ ਹੈ, ਲਿੱਪੀ ਹੈ, ਤੂੜੀ ਹੈ। ਹਾਂ, ਪੂਰੀ ਹੋਈ ਹੈ।
ਆਹ ਬਾਟੀ ਜੀ ਨਹੀਂ ਨਾ ਹਿੱਲੀ ਹਜੇ, ਆਹ ਬਾਟਾ ਹਜੇ ਜਗ੍ਹਾ ਜੀ, ਉਹ ਫੇਰ ਪਾਣੀ ਚੜਨਾ ਉਹਦੇ ਵਿੱਚ, ਪਾਣੀ ਨਹੀਂ ਗਿਆ ਹਜੇ ਵਿਚਾਲੇ।
ਪਾਣੀ ਇੰਨਾ ਵਾਧੂ ਹੈ ਵੀ ਨਹੀਂ, ਪਾ- ਪਾਣੀ ਉਸੇ ਨਹੀਂ।
ਹਾਂ, ਮੇਸੀ ਲੱਗਿਆ ਰੂਟਾਵੇਟਰ ਨਾਲ ਗੇੜਾ ਲਾਉਣ। ਆਹ ਔਰਲੀ ਬੱਟ ਰਹਿ ਗਈ ਇੱਕ, ਪੁੱਠਾ ਗੇੜਾ ਲਾਏ ਤਾਂ ਜਾਣੀ ਬਣੀ ਨਹੀਂ ਗੱਲ ਇਹ। ਤੇ ਉਧਰਲੀ ਵੱਟ ਜੀ ਤਾਂ ਤਕਰੀਬਨ ਹੋ ਗਈ ਆ ਪੱਧਰ ਜੀ, ਤੇ ਬਾਕੀ ਹਜੇ ਵਾਹਿਆ ਨਹੀਂ ਸੀਗਾ। ਇੱਕ ਵਾਰੀ ਰੂਟਾਵੇਟਰ ਨਾਲ ਦੂਜਾ ਕੱਦੂ ਹੋ ਗਿਆ ਤੇ ਇੱਕ ਵਾਰੀ ਮੈਂ ਅਸੀਂ ਕਹਿੰਦਾ ਸੁਬਾਹ ਕਰ ਦਾਂਗੇ ਹੁਣ ਕੇਰਾਂ ਵੀ ਬਹਿ ਜੇ ਜਾਣਗੇ ਟਾਂਡੇ ਜੇ ਥੱਲੇ, ਤੇ ਦੋ ਵਾਰੀ ਕੱਦੂ ਕਰਨਾ ਮੱਕੀ ਵਾਲਾ, ਕਿਉਂਕਿ ਆਪਾਂ ਇਹ ਤੋਂ ਤਵੀਆਂ ਨਾਲ ਨਹੀਂ ਵਾਹਿਆ ਤੇ ਟਾਈਮ ਹੀ ਨਹੀਂ ਉਹਦੇ ਲਈ ਬਚਿਆ।
ਸਰਦਾਰ ਜੀ, ਇਹ ਚੱਕਦਾ ਨਹੀਂ ਹੈਗਾ, ਕੀ ਕੀਤਾ ਹੋਇਆ ਹੈ? ਚੱਕਦਾ ਨਹੀਂ ਹੈ ਤਾਂ
ਚੱਕੂਗਾ ਰੇ ਦੇ ਥੋੜੀ ਜਿਹੀ। ਰੂਟਾਵੇਟਰ ਭਰਿਆ ਹੋਇਆ ਥੱਲਿਓਂ ਟਾਂਡਿਆਂ ਨਾਲ, ਕਿਉਂਕਿ ਟਾਂਡੇ ਵੱਢ ਨਹੀਂ ਹੁੰਦੇ ਰੂਟਾਵੇਟਰ ਤੋਂ, ਲੇਪੂ ਤੇ ਪੂਜਾ ਕਰਕੇ ਨੇ ਮਿੱਟੀ 'ਚ ਕਰ ਦੇਣੇ ਹੁੰਦੇ ਆ। ਦਬੜੂ ਘਸੜੂ ਜਿਹਾ ਕਰਕੇ ਨਾਲ ਹੀ ਫੱਟਿਆ ਪਿੱਛੋਂ ਨੱਪ ਜਾਂਦਾ ਹੁੰਦਾ, ਉਹਦੇ ਨਾਲ ਸਫਾਈ ਹੋ ਜਾਂਦੀ ਹੁੰਦੀ ਹੈ। ਤੇ ਵੱਟ ਤੇ ਲੱਗਿਆ ਗੇੜਾ ਲਾਉਣ। ਬਾਕੀ ਤਕਰੀਬਨ ਹੋ ਗਿਆ ਸੈੱਟ ਜਾਂ ਬਾਕੀ ਹੁਣ ਕੇਰਾਂ ਲੰਘਾ ਕੇ ਪਤਾ ਲੱਗ ਜੂਗਾ।
ਜਿਵੇਂ ਆਲੂ ਵਾਲੇ ਤੇ ਵਾਹ ਲੈਂਦਾ ਉਵੇਂ ਵਾਹੀ ਜਾਣੀ ਆ ਤਾਂ। ਮੇਸੀ ਨੇ ਬਾਅਦ ਆ ਪਤਾ ਨਹੀਂ ਕਿਹੜਾ ਗੇਅਰ ਪਾਇਆ, ਲੈ ਕਿਹੜਾ ਗੇਅਰ ਪਾਇਆ ਹੈ। ਇਹ ਚੱਕਣੀ ਵੀ ਆ, ਇਹ ਇਹ ਆਲੂ ਵਾਲੀ ਨਹੀਂ ਵਾਹੁੰਦਾ।
ਨੀਵਾਂ ਉੱਚਾ ਨਾ ਸੀ।
ਇੱਥੇ ਆ ਕੇ ਲੈਫਟ ਚੱਕ ਦਿੰਦਾ, ਤਾਂ ਹੀ ਤਾਂ ਗੇੜਾ ਲਵਾ। ਇੱਥੇ ਆ ਕੇ ਲੈਫਟ ਲੈਫਟ ਐ ਕਰਨਾ ਬਾਰ-ਬਾਰ ਬਾਰ-ਬਾਰ।
ਜਿੱਥੇ ਟਰੈਕਟਰ ਟਾਇਰ ਮੂਹਰੇ ਚੱਕਣੀ ਪੈ।
ਇੱਥੇ ਲੈਫਟ ਚੱਕਣੀ, ਇੱਥੇ ਨੇ ਮਿੱਟੀ ਛੱਡ ਜਾਣੀ ਸੀ। ਹੁਣ ਨਿਊਟਰਲ ਕਰ ਇਹਨੂੰ ਪੀਟੀਓ ਨੂੰ, ਗੇਅਰ ਕੱਢ ਪੀਟੀਓ ਦਾ, ਰੂਟਾਵੇਟਰ ਦਾ। ਹੁਣ ਚੱਲ।
ਡੇਢ ਦਾ ਛੋਟਾ ਹੀ ਹੈ।
ਪਹਿਲਾ ਵਾ, ਚੱਲ। ਸਾਰਾ ਜ਼ੋਰ ਲੱਗ ਗਿਆ ਉਹਦਾ ਗੇਅਰ ਪਾਉਣ। ਚੱਲ ਲੈਫਟ ਚੱਕ, ਇੱਕ ਗੇੜਾ ਹੋਰ ਲਾ ਦੇ, ਇੱਕ ਗੇੜਾ ਹੋਰ ਲਾ ਦੇ ਘੁਮਾ ਕੇ, ਇੱਕ ਗੇੜਾ ਹੋਰ ਲਾ ਦੇ। ਉਧਰੋਂ ਇਧਰੋਂ ਆਏ, ਥੱਲੇ ਕਰ ਦੇ। ਚੱਲ ਵਾ, ਹੋ ਗਿਆ, ਠੀਕ ਆ। ਇਧਰੋਂ ਲੈ ਆ ਘੁਮਾ ਕੇ ਇੱਕ ਗੇੜਾ। ਇਹ ਦੋ ਸਾਲ ਦੀ ਤੂੜੀ ਆਪਣੀ ਆਹ ਸੀਜ਼ਨ ਤੋਂ ਪਹਿਲਾਂ ਵਾਲੇ ਸੀਜ਼ਨ ਦੀ ਤੂੜੀ ਸੀਗੀ ਧੜ, ਇਹ ਜਾ ਕੇ ਆਪਾਂ ਅੰਦਰ ਪਾ ਲਈ ਸੀਗੀ ਤੇ ਬਾਕੀ ਹੋ ਗਈ ਹੈ ਵੱਟ ਪੋਲੀ। ਤੇ ਬਾਕੀ ਹੁਣ ਕੱਲ੍ਹ ਨੂੰ ਕੱਦੂ ਕਰਾਂਗੇ, ਕੇਰਾਂ ਲਾਈਟ ਆਊਗੀ ਸੁਬਾਹ ਹੁਣ ਪੰਜ ਵਜੇ, ਤੇ ਕੇਰਾਂ ਘੁਮਾਇਆ ਹੋਇਆ ਚ ਰੂਟਾਵੇਟਰ ਜਿਹਾ ਤੇ ਪਾਣੀ ਜੀਰ ਜਾਣਾ ਇਹ ਹੁਣ, ਤੇ ਜਦੋਂ ਦੁਬਾਰਾ ਕਰਾਂਗੇ ਕੱਦੂ ਤੇ ਡੱਕੇ ਜੇ ਬਹਿ ਜਾਣਗੇ ਥੱਲੇ। ਤੇ ਬਾਕੀ ਮੱਕੀ ਵਾਲਾ ਥੋੜਾ ਜਿਹਾ ਝਾਕਦਾ ਹੀ ਰਹਿੰਦਾ ਹੁੰਦਾ ਖੇਤ 'ਚ, ਇਹਦਾ ਕੋਈ ਬਾਹਲਾ ਚੱਕਰ ਨਹੀਂ ਹੈਗਾ। ਜਾਣੀ ਮੇਨ ਡਰ ਜਿਹੜਾ ਆਪਣਾ ਸੀਗਾ ਉਹ ਨਿਬੜ ਗਿਆ ਸੀਗਾ, ਮੱਕੀ ਵਾਢੀ ਤੱਕ ਦਾ ਸੀਗਾ। ਮੱਕੀ ਵੱਢੀ ਗਈ ਤੇ ਭਰੀ ਵੀ ਵਧੀਆ ਗਈ ਤੇ ਝਾੜ ਵੀ ਸੋਹਣਾ ਰਿਹਾ ਉਸ ਹਿਸਾਬ ਨਾਲ। ਵਿੱਚ ਵਿੱਚ ਆਪਣੇ ਪੱਚੀ ਤੀਹ ਕੁਆਂਟਲ ਵਾਲੇ ਜ਼ਿਆਦੇ ਸੀਗੇ ਘਰ, ਡਰਾਈ ਜੇ ਜਾਂਦੇ ਸੀਗੇ ਵੀ ਝਾੜ ਘੱਟ ਹੈ ਇਸ ਵਾਰ, ਝਾੜ ਘੱਟ ਆ ਮੱਕੀ ਦਾ, ਤੇ ਪਰ ਆਪਣੇ ਟੌਪ ਦਾ ਝਾੜ ਰਿਹਾ ਪੂਰਾ ਪੰਤਾਲੀ ਕੁਆਂਟਲ ਹੋਇਆ, ਜਾਣੀ ਪੂਰਾ ਸਿਰੇ ਰਿਹਾ। ਪਰ ਪਿਛਲੇ ਸਾਲ ਨਾਲੋਂ ਘਟਿਆ ਝਾੜ ਆਪਣਾ। ਪਿਛਲੇ ਸਾਲ ਆਪਣੇ ਛਪੰਜਾ ਕੁਆਂਟਲ ਦੀ ਹੋਈ ਸੀ ਮੱਕੀ ਤੇ ਸਤਾਰਾਂ ਸਾਢੇ ਸਤਾਰਾਂ ਸੌ ਸੱਤਰ ਨੂੰ ਲੱਗਿਆ ਸੀਗਾ ਭਾਅ ਇਹਦਾ ਮੱਕੀ ਦਾ, ਤੇ ਇਸ ਵਾਰ ਦੋ ਭਾਅ ਲੱਗੇ ਆ, ਬਾਈ ਸੌ ਪੱਚੀ ਦੋ ਟਰਾਲੀਆਂ ਦਾ ਲੱਗਿਆ ਤੇ ਇੱਕੀ ਸੌ ਦਸ ਰੁਪਈਏ ਲੱਗਿਆ ਤਿੰਨ ਟਰਾਲੀਆਂ ਦਾ, ਜਾਣੀ ਪੰਜ ਟਰਾਲੀਆਂ ਸੀਗੀਆਂ ਆਪਣੀਆਂ, ਤੇ ਜਾਣੀ ਪੂਰਾ ਵਧੀਆ ਝਾੜ ਰਿਹਾ। ਸਾਢੇ ਅੱਠ ਕਿੱਲੇ ਸੀਗੇ ਮੱਕੀ ਦੇ। ਤੇ ਹੁਣ ਕੱਦੂ ਦਾ ਕੰਮ ਰਹਿ ਗਿਆ ਇਹਦਾ ਆਪਣੇ ਬੱਸ ਜਾਂ ਕਹਿਣ ਦਾ ਮਤਲਬ ਇਹਦਾ ਮਿੱਧੀ ਦੇਣਾ ਆਪਾਂ, ਮਿੱਟ ਘੱਟ ਜਿਹਾ ਸਾਰਾ।
ਚਾ ਬਹੁਤ ਆ ਬਸ ਮੇਸੀ, ਉਹ ਬਹੁਤ ਆ। ਬਾਕੀ ਕਰਾਹ ਨੇ ਨੱਪ ਜੀ ਦਿੱਤੀ ਤੂੜੀ ਜੀ ਸਾਰੀ, ਤੇ ਪਾਲੀ ਦੀ ਡਿਊਟੀ ਸੀ ਅੱਜ ਕੱਦੂ ਤੇ। ਹੁਣ ਲੇਪੂ ਤੇਪੂ ਜਿਹਾ ਹੋ ਗਿਆ ਸਾਰਾ, ਮਿੱਟ ਘੱਟ ਜਿਹਾ, ਥੋੜਾ ਜਿਹਾ ਪਾਣੀ ਘੱਟ ਹੋਣਾ, ਪਾਣੀ ਚਾਹੀਦਾ, ਹੁਣ ਪਾਣੀ 'ਚ ਹਿੱਲਣਾ ਇਹਨੇ ਮੋਕ ਜੀ ਨੇ। ਮਿੱਟੀ ਨਹੀਂ ਸੀ ਬਾਹਲੀ, ਤੂੜੀ ਹੋਈ ਸੀਗੀ। ਤੇ ਬਾਕੀ ਹੁਣ ਜਦੋਂ ਰੂਟਾਵੇਟਰ ਚੱਲਿਆ ਤੇ ਉਹਨੇ ਲੈ ਜਾਣੀ ਮਿੱਟੀ ਖਿੱਚ ਖੁੱਚ ਕੇ, ਜਦੋਂ ਮਤਰਾਲ ਜੀ ਬਣ ਗਈ। ਜਦੋਂ ਕੱਦੂ ਕਰਦੇ ਹੁੰਦੇ ਆ ਨਾ ਇਹ ਇਹ ਐਂ ਲੱਗਦਾ ਜਿਵੇਂ ਉੱਚਾ ਨੀਵਾਂ ਜਿਹਾ ਹੁੰਦਾ, ਤੇ ਉਦੋਂ ਬਾਅਦ ਫਿਰ ਸੈੱਟ ਹੋ ਜਾਂਦਾ ਹੁੰਦਾ, ਬਹਿ ਜਾਂਦਾ ਹੁੰਦਾ ਗਾਰਾ ਥੋੜੇ ਟਾਈਮ ਬਾਅਦ, ਘੰਟੇ ਕੇ ਬਾਅਦ ਕੱਦੂ ਵਾਲਾ। ਪਾਲੀ ਨੇ ਕਰਨਾ ਸੀ ਕੱਦੂ, ਇਹਦੇ ਵੀ ਪਾਣੀ ਪੂਰਾ ਪੂਰਾ ਹੀ ਆ। ਤੇ ਹੁਣ ਰਾਤ ਨੂੰ ਆਉਣੀ ਆ ਲਾਈਟ, ਜਾਂ ਸੁਬਾਹ ਕਰੂਗਾ ਜਾਂ ਰਾਤ ਨੂੰ। ਤੇ ਪਾਣੀ ਮਾਰਨ ਲੱਗੇ ਸੀ ਟਰੈਕਟਰਾਂ ਤੇ। ਇਹਨੂੰ ਤਾਂ ਆਪਾਂ ਕੱਦੂ 'ਚ ਵਾੜਿਆ ਹੀ ਨਹੀਂ ਆਇਆ ਇਸ ਵਾਰ ਤਰਵੰਜਾ ਦਸ ਨੂੰ, ਤੇ ਅੱਜ ਇਹਦੀ ਵਾਰੀ ਆ ਗਈ ਸੀਗੀ। ਕਰਾਹ ਤੇ ਉਹ ਧਾੜ ਵਾਲੀ ਮਿੱਟੀ ਜੀ ਖਿੱਚੀ ਹੈ ਥੋੜੀ ਜੀ। ਤੇ ਬਾਕੀ ਇਹ ਤੇ ਟਰੈਕਟਰ ਤੇ ਪਾਣੀ ਮਾਰ ਦੇਣਾ ਹੁੰਦਾ ਆਪਾਂ ਨਾਲ ਹੀ ਹੱਬਾਂ ਤੇ, ਹੱਬਾਂ ਜ਼ਰੂਰੀ ਆ, ਤੇ ਮਗਰ ਪੀਟੀਓ ਤੇ ਵੀ ਮਾਰ ਦਿੰਦੇ ਹੁੰਦੇ ਆ ਨਾਲ ਹੀ। ਤੇ ਜਿਵੇਂ ਰੂਟਾਵੇਟਰ ਦੇ ਮੂਹਰਲੇ ਆਪਾਂ ਲਾਉਂਦੇ ਨੀਗੇ ਤਵੇ, ਤੇ ਘੁਮਾ ਕੇ ਮਿੱਟੀ ਵਿੱਚ ਸਿੱਟੀ ਜਾਂਦਾ ਉਵੇਂ। ਤੇ ਕਈ ਬੰਦੇ ਲਾਹ ਦਿੰਦੇ ਆ ਤਵੇ ਕੱਦੂ 'ਚ ਵੀ, ਇਹਨਾਂ 'ਚ ਗਾਰਾ ਪੈਂਦਾ ਤੇ ਇਹ ਕਈ ਸਾਲ ਕੱਢ ਜਾਂਦਾ, ਕੋਈ ਬਾਹਲਾ ਚੱਕਰ ਨਹੀਂ ਪੈਂਦਾ ਇਹਨਾਂ ਨੂੰ, ਖਲਾ ਕੇ ਗਰੀਸ ਕਰਾ ਦਿਓ ਤੇ ਚੱਲ ਹੀ ਜਾਂਦਾ ਕੰਮ। ਤੇ ਮੈਂ ਨਾ ਜਾਣੀ ਬੈਰਿੰਗਾਂ ਤੇ ਤੇ ਮਗਰਲੀਆਂ ਹੱਬਾਂ ਦਾ ਚੱਕਰ ਪੈਂਦਾ ਵੀ ਉਹ ਤੇ ਜੇ ਆਪਣੇ ਮਾਰੀ ਜਾਂਦੇ ਆ ਨਾ, ਫਿਰ ਵੱਡੇ ਚੱਕ ਕੇ ਖਲਾਉਣੇ ਨਹੀਂ ਪੈਂਦੇ ਬੈਰਿੰਗ, ਨਹੀਂ ਫਿਰ ਟੁੱਟਣ ਦਾ ਜ਼ਿਆਦਾ ਡਰ ਰਹਿੰਦਾ। ਤੇ ਬਾਕੀ ਜਿਹੜਾ ਆਪਣਾ ਕੰਪਰੈਸ਼ਰ ਸੀ ਪਹਿਲਾਂ ਇਹ ਜਿੰਦਰੇ ਤੇ ਫਿੱਟ ਕੀਤਾ ਹੁੰਦਾ ਸੀਗਾ ਤੇ ਉਹ ਘੋਲ ਕਰ ਜਾਂਦੇ ਸੀ ਟਰੈਕਟਰ ਮਗਰ ਪਾਉਣ ਦੀ। ਹੁਣ ਜਿਵੇਂ ਸੰਦ ਪਾਏ ਦੋਨਾਂ ਮਗਰੀ ਤੇ ਲਿਆ ਕੇ ਉਦੋਂ ਫਿਰ ਮੋਟਰ ਫਿੱਟ ਕਰਤੀ, ਸਕੰਜਾ ਇੱਥੋਂ ਬਣਾ ਲਿਆ ਥੱਲੇ ਵਾਲਾ ਪਿੰਡੋਂ ਹੀ ਇੱਥੋਂ ਮਿਸਤਰੀ ਤੋਂ। ਤੇ ਹੁਣ ਜਾਣੀ ਕੰਮ ਸੈੱਟ ਆ ਪੂਰਾ, ਦੋ ਦੀ ਮੋਟਰ ਲਾਤੀ ਆਪਾਂ ਇੱਥੇ।
ਮੈਂ ਸੋਚਿਆ ਸੀ ਰੋਟੀ ਵਾਲਾ ਡੱਬਾ ਮੇਰੇ ਤੇ ਕੀ ਹੈਗਾ।